ਅੰਮ੍ਰਿਤਾ ਪ੍ਰੀਤਮ ਦੇ ਨਾਵਲ ਡਾਕਟਰ ਦੇਵ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. So please ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਅਗਲਾ ਭਾਗ ਪੜ੍ਹਦੇ ਹਾਂ ਜੀ, ਡਾਕਟਰ ਦੇਵ ਨਾਵਲ ਦਾ 3 ਭਾਗ। ਰੰਜੂ ਬੇਟੀ ਹੁਣ ਕਾਲਜ ਵਿੱਚ ਪੜ੍ਹਦੀ ਸੀਗੀ। ਪਿਛਲੇ ਵਰ੍ਹਿਆਂ ਵਿੱਚ ਉਸ ਦੇ ਪਿਤਾ ਜਗਦੀਸ਼ ਨੇ ਇੱਕ ਹੋਰ ਵਿਆਹ ਕਰ ਲਿਆ ਸੀਗਾ। ਇਹ ਉਹਨਾਂ ਦੀ ਮਾਂ ਦਾ ਤਕਾਜ਼ਾ ਸੀ, ਪਰ ਉਸ ਵਿਆਹ ਤੋਂ ਕੋਈ ਬੱਚਾ ਨਹੀਂ ਸੀ ਹੋ ਸਕਿਆ। ਇਸ ਲਈ ਘਰ ਵਿੱਚ ਇੱਕ ਅਜੀਬ ਤਰ੍ਹਾਂ ਦੀ ਤਲਖੀ ਪੈਦਾ ਹੋ ਗਈ ਸੀ। ਪਤਨੀ ਦਾ ਤਕਾਜ਼ਾ ਸੀਗਾ ਕਿ ਉਹਦੇ ਭਰਾ ਦਾ ਬੇਟਾ ਗੋਦ ਲਿਆ ਜਾਵੇ, ਨਹੀਂ ਤਾਂ ਜਾਇਦਾਦ ਦਾ ਕੋਈ ਵਾਰਸ ਨਹੀਂ ਹੋਵੇਗਾ। ਜਗਦੀਸ਼ ਸਭ ਸਮਝਦੇ ਸਨ ਕਿ ਰੰਜੂ ਵਾਰਿਸ ਹੈ, ਪਰ ਪਤਨੀ ਨਹੀਂ ਸੀ ਚਾਹੁੰਦੀ ਕਿ ਸਭ ਕੁਝ ਰੰਜੂ ਦੇ ਨਾਂ ਹੋ ਜਾਏ। ਇਹ ਸਭ ਕੀ ਤੋਂ ਕੀ ਹੋ ਗਿਆ, ਜਗਦੀਸ਼ ਸੋਚਦੇ ਤੇ ਘਬਰਾ ਜਾਂਦੇ। ਲਾਹੌਰ ਵਿੱਚ ਮੌਸਮ ਚੰਗਾ ਨਹੀਂ ਸੀਗਾ, ਇਸ ਲਈ ਸੋਚਿਆ ਕੁਝ ਦਿਨ ਰੰਜੂ ਨੂੰ ਲੈ ਕੇ ਉਹ ਕਿਸੇ ਪਹਾੜ 'ਤੇ ਚਲੇ ਜਾਣ। ਉਹਨਾਂ ਦਿਨਾਂ ਵਿੱਚ ਪਤਨੀ ਆਪਣੇ ਭਰਾ ਦੇ ਘਰ ਜਾਣ ਦੀ ਗੱਲ ਕਰ ਰਹੀ ਸੀ, ਪਰ ਉਹਨਾਂ ਨੂੰ ਪਤਾ ਲੱਗਾ ਤਾਂ ਉਹਨੇ ਜਾਣ ਦਾ ਪਾਸਾ ਪਲਟ ਦਿੱਤਾ ਤੇ ਕਿਹਾ, ਮੈਂ ਪਹਾੜ 'ਤੇ ਨਾਲ ਜਾਵਾਂਗੀ। ਜਗਦੀਸ਼ ਨੇ ਰਾਹਤ ਦਾ ਇੱਕ ਰਾਹ ਲੱਭਾ ਸੀਗਾ, ਭਾਵੇਂ ਕੁਝ ਦਿਨਾਂ ਲਈ, ਪਰ ਪਤਨੀ ਨਾਲ ਚੱਲਣ ਲੱਗੀ ਤਾਂ ਉਹ ਪਰੇਸ਼ਾਨ ਹੋ ਗਏ। ਜਾਪਿਆ ਇਹ ਘਰ ਦਾ ਮੌਸਮ ਨਾਲ ਚੱਲੇਗਾ ਤਾਂ ਪਹਾੜ 'ਤੇ ਜਾਣ ਨਾਲ ਕੀ ਹੋਵੇਗਾ, ਪਰ ਕਹਿ ਚੁੱਕੇ ਸਨ ਹੁਣ ਜਾਣਾ ਪੈਣਾ ਹੀ ਸੀਗਾ, ਇਸ ਲਈ ਚੁੱਪ ਰਹਿ ਗਏ ਸੀਗੇ। ਇਹ ਕੁਦਰਤ ਦਾ ਪਤਾ ਨਹੀਂ ਕੀ ਭੇਦ ਸੀਗਾ। ਉੱਥੇ ਸ਼ਿਮਲੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਉਹਨਾਂ ਨੂੰ ਉਡੀਕ ਰਿਹਾ ਸੀਗਾ। ਉਹਨਾਂ ਨੂੰ ਘੋੜ ਸਵਾਰੀ ਦਾ ਸ਼ੌਂਕ ਸੀ। ਇੱਕ ਦਿਨ ਇਕੱਲੇ ਇੱਕ ਘੋੜਾ ਕਿਰਾਏ 'ਤੇ ਲੈ ਕੇ ਚਲੇ ਗਏ ਤਾਂ ਪਹਾੜੀ ਦੇ ਇੱਕ ਮੋੜ ਉੱਤੇ ਇੱਕ ਬੱਸ ਦਾ ਹਾਰਨ ਇੰਨਾ ਜ਼ੋਰ ਨਾਲ ਸੁਣਾਈ ਦਿੱਤਾ ਕਿ ਘੋੜਾ ਵੱਸ ਵਿੱਚ ਨਾ ਰਿਹਾ। ਉਸ ਪਗਡੰਡੀ ਦੇ ਇੱਕ ਪਾਸੇ ਡੂੰਘੀ ਖੱਡ ਸੀ। ਘੋੜੇ ਦਾ ਪੈਰ ਉੱਧਰ ਵੱਲ ਗਿਆ ਤਾਂ ਸਣੇ ਸਵਾਰ ਉਹ ਉਸ ਢਲਾਣ ਵਿੱਚ ਡਿੱਗ ਪਿਆ। ਇਹ ਬੱਸ ਦੀਆਂ ਸਵਾਰੀਆਂ ਸਨ ਜਿਨ੍ਹਾਂ ਨੇ ਕਿਸੇ ਤਰ੍ਹਾਂ ਜਗਦੀਸ਼ ਨੂੰ ਖੱਡ ਦੀ ਢਲਾਣ ਵਿੱਚੋਂ ਕੱਢਿਆ। ਘੋੜਾ ਤਾਂ ਜਿਉਂਦਾ ਨਹੀਂ ਸੀ ਰਿਹਾਗਾ, ਪਰ ਸਵਾਰ ਦੇ ਸਾਹ ਅਜੇ ਚੱਲ ਰਹੇ ਸਨ। ਉਸ ਹਾਦਸੇ ਨਾਲ ਜਗਦੀਸ਼ ਦੀ ਜਾਨ ਤਾਂ ਬਚ ਗਈ, ਪਰ ਦੋਵੇਂ ਲੱਤਾਂ ਬੇਕਾਰ ਹੋ ਗਈਆਂ। ਇਸ ਅਪਾਹਜ ਜ਼ਿੰਦਗੀ ਵੇਲੇ ਪਤਨੀ ਨੇ ਆਪਣੇ ਮੰਗ ਵਿੱਚ ਇੱਕ ਸ਼ਰਤ ਵਾਂਗ ਰੱਖ ਦਿੱਤਾ ਕਿ ਉਹਦੇ ਭਤੀਜੇ ਨੂੰ ਜਾਂ ਤਾਂ ਗੋਦ ਲਿਆ ਜਾਵੇ, ਨਹੀਂ ਤਾਂ ਉਹ ਘਰ ਛੱਡ ਕੇ ਪੇਕੇ ਚਲੀ ਜਾਵੇਗੀ। ਮੁਤਬੰਨਾ ਬਣਾਉਣ ਵਾਲੀ ਸ਼ਰਤ ਜਗਦੀਸ਼ ਨੇ ਨਾ ਮੰਨੀ, ਇਸ ਲਈ ਪਤਨੀ ਉਹਨਾਂ ਨੂੰ ਛੱਡ ਕੇ ਚਲੀ ਗਈ ਸੀਗੀ। ਹੁਣ ਘਰ ਵਿੱਚ ਜਗਦੀਸ਼ ਸਨ, ਰੰਜੂ ਸੀ ਤੇ ਇਤਮੀਨਾਨ ਸੀਗਾ। ਜਗਦੀਸ਼ ਕਦੇ ਆਪਣੇ ਅਪਾਹਜ ਜਿਸਮ ਨੂੰ ਦੇਖਦੇ ਤੇ ਕਦੇ ਘਰ ਵਿੱਚ ਆ ਗਏ ਅਮਨ ਚੈਨ ਵੱਲ, ਤਾਂ ਇਕੱਲੇ ਬੈਠ ਹੱਸ ਪੈਂਦੇ ਕਿ ਇਹ ਕਹੀ ਕੀਮਤ ਚੁਕਾਉਣੀ ਪਈ ਹੈ ਇਸ ਅਮਨ ਚੈਨ ਲਈ। ਇੱਕ ਦਿਨ ਰੰਜੂ ਉਹਨਾਂ ਲਈ ਫੁੱਲ ਚੁਣ ਕੇ ਲਿਆਈ ਤਾਂ ਪਿਤਾ ਨੇ ਕੋਲ ਬਿਠਾ ਲਿਆ ਤੇ ਜੋ ਗੱਲ ਕਦੇ ਉਹਨਾਂ ਨੇ ਹੋਠਾਂ 'ਤੇ ਨਹੀਂ ਸੀ ਲਿਆਈ ਗੀ, ਉਹ ਆਈ। ਰੰਜੂ ਨੂੰ ਪੁੱਛਣ ਲੱਗੇ, ਰੰਜੂ ਬੇਟੀ, ਕਦੇ ਤੇਰੇ ਮਨ ਵਿੱਚ ਸਵਾਲ ਉੱਠਦਾ ਹੋਵੇਗਾ ਕਿ ਤੇਰੀ ਮਾਂ ਕਿੱਥੇ ਹੈ?
ਰੰਜੂ ਪਿਤਾ ਵੱਲ ਦੇਖ ਰਹੀ ਸੀਗੀ, ਫਿਰ ਕਹਿਣ ਲੱਗੀ, ਤੁਸੀਂ ਇੰਨਾ ਪਿਆਰ ਕਰਦੇ ਹੋ ਕਿ ਕਦੇ ਹੋਰ ਕੁਝ ਜਾਣਨਾ ਹੀ ਨਹੀਂ ਚਾਹਿਆਗਾ। ਉਂਝ ਵੀ ਮੈਂ ਉਹਨੂੰ ਉਹ ਜਾਣਨਾ ਨਹੀਂ ਚਾਹੁੰਦੀ ਜੋ ਤੁਸੀਂ ਕਹਿਣਾ ਨਹੀਂ ਚਾਹੁੰਦੇਗੇ। ਤੇਰੀ ਮਾਂ ਬਹੁਤ ਚੰਗੀ ਸੀਗੀ। ਜਗਦੀਸ਼ ਨੇ ਬੇਟੀ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਮੈਨੂੰ ਦੁੱਖ ਹੈ ਕਿ ਉਹ ਤੇਰੀ ਜ਼ਿੰਦਗੀ ਵਿੱਚ ਨਹੀਂ ਆ ਸਕੀਗੀ। ਰੰਜੂ ਹੈਰਾਨ ਸੀ, ਪਿਤਾ ਚੰਗੇ, ਮਾਂ ਚੰਗੀ ਤੇ ਫਿਰ ਇਹ ਕੀ ਹੋਇਆ? ਪਰ ਉਸਨੇ ਕੁਝ ਪੁੱਛਿਆ ਨਹੀਂਗਾ। ਰੰਜੂ ਪਿਤਾ ਸਾਹਮਣੇ ਕੰਧ ਵੱਲ ਤੱਕਦੇ ਕਹਿਣ ਲੱਗੇ, ਕੀ ਤੂੰ ਇਹ ਨਹੀਂ ਸੋਚਦੀ ਕਿ ਕਿਸੇ ਅਸੰਭਵ ਨੂੰ ਸੰਭਵ ਕੀਤਾ ਜਾ ਸਕਦਾ ਹੈ? ਅੱਜ ਜਗਦੀਸ਼ ਦੇ ਮਨ ਵਿੱਚ ਇੱਕ ਤੂਫਾਨ ਸੀਗਾ। ਸੋਚਣ ਲੱਗੇ ਕਿ ਕੀ ਕਸੂਰ ਸੀ ਉਹਦਾ, ਕਿਸੇ ਨੂੰ ਪਿਆਰ ਕੀਤਾ ਨਹੀਂ ਪਾ ਸਕੀਗੀ, ਮਜਬੂਰੀ ਇੱਕ ਵਿਆਹ ਕਰਨਾ ਪਿਆ ਤੇ ਮੈਂ ਵੀ ਉਹਨੂੰ ਪਿਆਰ ਕੀਤਾ ਨਹੀਂ ਪਾ ਸਕਿਆਗਾ, ਪਰ ਕੋਈ ਮਜਬੂਰੀ ਨਹੀਂ ਸੀ, ਫਿਰ ਵੀ ਹੋਰ ਵਿਆਹ ਕਰ ਲਿਆ ਤੇ ਜੇ ਇਹ ਕਸੂਰ ਏ ਤਾਂ ਓਨਾ ਉਹਦਾ ਨਹੀਂਗਾ ਜਿੰਨਾ ਮੇਰਾ ਆ। ਅਚਾਨਕ ਕਹਿਣ ਲੱਗੇ, ਰੰਜੂ, ਜੇ ਤੇਰੀ ਮਾਂ ਤੈਨੂੰ ਮਿਲ ਜਾਏ ਤੈਨੂੰ ਕਿਸ ਤਰ੍ਹਾਂ ਲੱਗੇਗਾ? ਰੰਜੂ ਸਮਝੀ ਨਹੀਂ, ਕਹਿਣ ਲੱਗੀ, ਮੈਂ ਤੁਹਾਡੇ ਤੋਂ ਅਲੱਗ ਨਹੀਂ ਰਹਿ ਸਕਦੀਗੀ। ਝੱਲੀ, ਇਹ ਮੈਂ ਕਦੋਂ ਕਿਹਾ ਏ ਕਿ ਤੈਨੂੰ ਅਲੱਗ ਰਹਿਣਾ ਪਵੇਗਾ? ਜਗਦੀਸ਼ ਦੀ ਆਵਾਜ਼ ਭਰ ਆਈ, ਕਹਿਣ ਲੱਗੇ, ਰੰਜੂ, ਹੁਣ ਮੈਨੂੰ ਲੱਗਦਾ ਏ ਕਿ ਮੈਂ ਉਹਦੇ ਬਿਨਾਂ ਜ਼ਿੰਦਾ ਨਹੀਂ ਰਹਿ ਸਕਦਾਗਾ, ਪਰ ਉਹਨੂੰ ਦੇਖੇ ਬਿਨਾਂ ਮਰ ਨਹੀਂ ਸਕਾਂਗਾ। ਇੰਨਾ ਵੱਡਾ ਹਾਦਸਾ ਹੋਇਆ, ਸ਼ਾਇਦ ਮੇਰੇ ਲਈ ਨਹੀਂ ਮਰ ਸਕਿਆਗਾ। ਰੰਜੂ ਨੇ ਆਹਿਸਤਾ ਜਿਹਾ ਪੁੱਛਿਆ, ਪਾਪਾ, ਇਹ ਸਭ ਕਿਉਂ ਹੋਇਆ ਸੀਗਾ? ਛੋਟੀ ਜਿਹੀ ਗੱਲ ਸੀਗੀ। ਜਗਦੀਸ਼ ਕਹਿਣ ਲੱਗੇ, ਮੈਂ ਹੀ ਉਹਨੂੰ ਸਮਝ ਨਹੀਂ ਸਕਿਆ। ਵਰ੍ਹੇ ਗੁਜ਼ਰਨ ਲੱਗੇ ਤਾਂ ਸਮਝ ਆਈ ਕਿ ਤੇਰੀ ਮਾਂ ਜਿਹੀ ਔਰਤ ਜਿਹਦੀਆਂ ਅੱਖਾਂ ਵਿੱਚ ਸਮਾ ਜਾਏ, ਫਿਰ ਉਹਦੀਆਂ ਅੱਖਾਂ ਹੋਰ ਕੁਝ ਨਹੀਂ ਦੇਖ ਸਕਦੀਆਂ। ਰੰਜੂ ਕੋਲੋਂ ਹੁਣ ਰਿਹਾ ਨਹੀਂ ਸੀ ਗਿਆ, ਪੁੱਛਣ ਲੱਗੀ, ਤੈਨੂੰ ਪਤਾ ਏ ਉਹ ਕਿੱਥੇ ਨੇ? ਹਾਂ, ਪਤਾ ਏ, ਪਰ ਉੱਥੇ ਜਾਣਾ ਚਾਹ ਕੇ ਵੀ ਤਾਂ ਕਦੇ ਜਾ ਨਹੀਂ ਸਕਿਆਗਾ। ਉੱਥੇ ਕਿਸੇ ਨੂੰ ਭੇਜ ਦਿਆਂ ਉਹਨਾਂ ਨੂੰ ਲਿਆਉਣ ਲਈ, ਉਹ ਮੰਨ ਜਾਣਗੇ ਆਉਣਾ? ਰੰਜੂ ਨੇ ਕਿਹਾ ਤਾਂ ਜਗਦੀਸ਼ ਛੇਤੀ ਨਾਲ ਕਹਿਣ ਲੱਗੇ, ਨਹੀਂ, ਕਿਸੇ ਨੂੰ ਲਿਆਉਣ ਲਈ ਭੇਜਣਾ ਉਹਦਾ ਅਪਮਾਨ ਹੋਵੇਗਾ। ਮੈਂ ਜਾ ਸਕਦੀ ਹਾਂ? ਰੰਜੂ ਨੇ ਕਿਹਾ ਤਾਂ ਜਗਦੀਸ਼ ਫੇਰ ਕਹਿਣ ਲੱਗੇ, ਨਹੀਂ ਬੇਟੀ, ਤੇਰੇ ਨਾਂ 'ਤੇ ਉਹਨੂੰ ਬੁਲਾਉਣਾ ਵੀ ਮੈਨੂੰ ਮਨਜ਼ੂਰ ਨਹੀਂ ਹੋ ਸਕਦਾ ਗਾ। ਚਾਹੁੰਦਾ ਹਾਂ ਉਹ ਮੇਰੇ ਲਈ ਆਵੇ, ਇਹ ਅਪਾਹਜ ਲਈ ਆਏ। ਅੱਛਾ, ਕਾਗਜ਼ ਤੇ ਕਲਮ ਦੇ, ਮੈਂ ਇੱਕ ਖੱਤ ਲਿਖਾਂਗਾ। ਤੇ ਤਿੰਨਾਂ ਦਿਨਾਂ ਪਿੱਛੋਂ ਜਗਦੀਸ਼ ਬਗੀਚੇ ਵਿੱਚ ਇੱਕ ਕੁਰਸੀ 'ਤੇ ਬੈਠੇ ਸਨ। ਰੰਜੂ ਅੰਦਰ ਸੀਗੀ, ਉਹਨਾਂ ਵਾਸਤੇ ਚਾਹ ਲੈਣ ਗਈ ਸੀਗੀ ਕਿ ਬਾਹਰ ਦੇ ਵੱਡੇ ਦਰਵਾਜ਼ੇ ਤੋਂ ਉਹਨਾਂ ਨੇ ਕਿਸੇ ਨੂੰ ਅੰਦਰ ਆਉਂਦਿਆਂ ਦੇਖਿਆ। ਪਹਿਚਾਣਿਆ ਤਾਂ ਜਾਪਿਆ ਜਿਵੇਂ ਪਿੰਡੇ ਉੱਤੇ ਕੁਝ ਖੰਭ ਉੱਗ ਪਏ ਹੋਣ। ਪੈਰ ਉਸੇ ਤਰ੍ਹਾਂ ਅਪਾਹਜ ਸਨ, ਉੱਠ ਨਹੀਂ ਸਨ ਸਕੇ, ਪਰ ਕੁਝ ਸੀ ਜੋ ਉਹਨਾਂ ਦੇ ਬਦਨ ਤੋਂ ਉੱਡਦਾ ਅੱਗੇ ਨੂੰ ਹੋ ਗਿਆ ਸੀਗਾ। ਮਮਤਾ ਆਈ, ਸਹਿਜ ਕਦਮਾਂ ਨਾਲ ਤੇ ਚੁੱਪਚਾਪ ਜਗਦੀਸ਼ ਦੀ ਕੁਰਸੀ ਦੇ ਪਿੱਛੇ ਖਲੋ ਕੇ ਆਪਣੇ ਦੋਵੇਂ ਹੱਥ ਉਸਦੇ ਮੋਢਿਆਂ 'ਤੇ ਰੱਖ ਦਿੱਤੇ। ਜਗਦੀਸ਼ ਦੀਆਂ ਅੱਖਾਂ ਵਿੱਚ ਪਾਣੀ ਭਰ ਗਿਆ। ਜਾਪਿਆ ਚੰਗਾ ਹੋਇਆ ਮਮਤਾ ਸਾਹਮਣੇ ਪਾਸੇ ਨਹੀਂ ਸੀਗੀ। ਆਖਿਆ, ਤੁਸਾਂ ਆ ਗਏ?
ਤੁਸੀਂ ਕਿਉਂ ਕਹਿੰਦੇ ਹੋ? ਹਮੇਸ਼ਾ ਤੂੰ ਕਹਿੰਦੇ ਹੁੰਦੇ ਸੀਗੇ। ਮਮਤਾ ਦੀ ਆਵਾਜ਼ ਸ਼ਾਂਤ ਸੀ, ਸਹਿਜ ਸੀਗੀ। ਯਕੀਨ ਨਹੀਂ ਆਉਂਦਾ, ਲੱਗਦਾ ਸੀ ਤੂੰ ਨਹੀਂ ਆਵੇਂਗੀ। ਜਗਦੀਸ਼ ਨੇ ਆਪਣੇ ਮੋਢਿਆਂ 'ਤੇ ਰੱਖੇ ਮਮਤਾ ਦੇ ਹੱਥਾਂ ਨੂੰ ਛੂਹਿਆ ਤੇ ਕਿਹਾ, ਜਦੋਂ ਵਕਤ ਸੀ, ਜਵਾਨੀ ਸੀ, ਇਹ ਜਿਸਮ ਸੀ, ਉਦੋਂ ਖਾਮੋਸ਼ ਰਿਹਾ ਏ ਤੇ ਹੁਣ ਜਦੋਂ ਜ਼ਿੰਦਗੀ ਦਾ ਸੂਰਜ ਲਹਿਣ ਵਾਲਾ ਆ। ਤੇ ਜਗਦੀਸ਼ ਦੀ ਆਵਾਜ਼ ਭਰ ਆਈ ਸੀਗੀ। ਮਮਤਾ ਦੀ ਆਵਾਜ਼ ਉਸੇ ਤਰ੍ਹਾਂ ਸਰਲ ਸੀ, ਕਹਿਣ ਲੱਗੀ, ਕੋਈ ਉਲਾਂਭਾ ਦੇਣ ਦਾ ਮੈਨੂੰ ਹੱਕ ਨਹੀਂਗਾ। ਜਗਦੀਸ਼ ਨੇ ਭਰੇ ਸੰਘ ਨਾਲ ਕਿਹਾ ਸੀਗਾ, ਇੰਨਾ ਕਹਿ ਸਕਦਾ ਹਾਂ ਕਿ ਜਦੋਂ ਇਹ ਜਿਸਮ ਸਾਲਮ ਸੀਗਾ, ਉਦੋਂ ਵੀ ਮਨ ਸਾਲਮ ਨਹੀਂ ਸੀਗਾ। ਹਾਂ, ਮੈਨੂੰ ਪਤਾ ਏ, ਕਦੇ ਰੰਜੂ ਦਾ ਚੇਤਾ ਆਉਂਦਾ ਹੋਵੇਗਾ, ਮੈਂ ਚੰਗਾ ਨਹੀਂ ਸੀ ਕੀਤਾ ਗਾ, ਮਾਂ ਤੋਂ ਬੇਟੀ ਉਹਦੀ ਖੋਹ ਲਈ ਹੈ, ਜਗਦੀਸ਼ ਕਹਿ ਰਹੇ ਸਨ। ਜਦੋਂ ਮਮਤਾ ਨੇ ਕਿਹਾ, ਜੋ ਮਨ ਵਿੱਚ ਰਹਿੰਦੇ ਹਨ ਉਹਨਾਂ ਨੂੰ ਕਦੋਂ ਕੋਈ ਖੋਹ ਸਕਦਾ ਆ। ਦੇਖ, ਰੰਜੂ ਨੂੰ ਉਹਦੀ ਮਾਂ ਦੇ ਦੇ, ਜਗਦੀਸ਼ ਨੇ ਆਖਿਆ ਤਾਂ ਮਮਤਾ ਕਹਿਣ ਲੱਗੀ, ਮੇਰੇ ਕੋਲ ਜੋ ਕੁਝ ਤੁਹਾਡੇ ਵਾਸਤੇ ਹੈ ਉਹ ਤੁਹਾਨੂੰ ਦੇ ਸਕਦੀ ਹਾਂ, ਜੋ ਰੰਜੂ ਲਈ ਹੈ ਉਹ ਰੰਜੂ ਨੂੰ ਦੇ ਸਕਦੀ ਹਾਂ। ਜਗਦੀਸ਼ ਨੇ ਮਮਤਾ ਦਾ ਹੱਥ ਆਪਣੇ ਹੋਠਾਂ 'ਤੇ ਰੱਖ ਲਿਆ ਸੀਗਾ। ਰੰਜੂ ਚਾਹ ਲੈ ਕੇ ਆ ਰਹੀ ਸੀ। ਮਾਂ ਨੂੰ ਪਿੱਠ ਵਾਲੇ ਪਾਸਿਓਂ ਦੇਖਿਆ ਤਾਂ ਇੱਕ ਕੰਬਣੀ ਜਿਹੀ ਪੈਰਾਂ ਵਿੱਚ ਉਤਰ ਆਈ ਸੀਗੀ। ਫਿਰ ਸੰਭਲੀ, ਚਾਹ ਦੀ ਥਾਲੀ ਮੇਜ਼ 'ਤੇ ਰੱਖੀ ਤੇ ਮਾਂ ਦੀਆਂ ਬਾਹਾਂ ਵਿੱਚ ਲਿਪਟ ਗਈ। ਮਾਂ! ਮਮਤਾ ਨੇ ਰੰਜੂ ਨੂੰ ਦੇਖਿਆ, ਜਾਪਿਆ ਉਹਨੂੰ ਅੱਖਾਂ ਵਿੱਚ ਭਰ ਲਵੇ। ਮਮਤਾ ਪਰਤ ਆਈ ਤਾਂ ਜਗਦੀਸ਼ ਨੂੰ ਜਾਪਿਆ ਕਿ ਉਹਦੀਆਂ ਰਗਾਂ ਵਿੱਚ ਜ਼ਿੰਦਗੀ ਪਰਤ ਆਈ ਆ। ਦੂਜੀ ਪਤਨੀ ਤੱਕ ਖਬਰ ਪਹੁੰਚੀ ਤਾਂ ਘਰ, ਮਕਾਨ, ਜ਼ੇਵਰ, ਪਤਾ ਨਹੀਂ ਕਿੰਨੀ ਵੱਡੀ ਮੰਗ ਕੀਤੀ ਗਈ ਤੇ ਜਗਦੀਸ਼ ਨੇ ਚੁੱਪਚਾਪ ਉਹਦੇ ਭੇਜੇ ਕਾਗਜ਼ਾਂ 'ਤੇ ਦਸਤਖਤ ਕਰ ਦਿੱਤੇ ਸੀਗੇ। ਹੁਣ ਜਗਦੀਸ਼ ਇੱਕ ਬੱਚੇ ਵਾਂਗ ਸਭ ਮਮਤਾ ਆਪਣੇ ਹੱਥੀਂ ਉਹਨੂੰ ਨਵ੍ਹਾਉਂਦੀ, ਖਵਾਉਂਦੀ, ਸਵਾਉਂਦੀ, ਘਰ ਨੂੰ ਫੁੱਲਾਂ ਨਾਲ ਸਜਾਉਂਦੀ ਰਹਿੰਦੀ ਸੀਗੀ। ਇੱਧਰ ਰਾਜਕੁਮਾਰੀ ਤੇ ਸੋਮਨਾਥ ਦੇ ਘਰ ਜਿਸ ਬੱਚੇ ਨੇ ਜਨਮ ਲਿਆ ਸੀਗਾ, ਦੇਵ ਨੇ ਉਹਦਾ ਨਾਮ ਮਧੂ ਰੱਖਿਆ ਸੀਗਾ ਤੇ ਉਹ ਮਧੂ ਹੁਣ ਕਾਲਜ ਵਿੱਚ ਪੜ੍ਹਦੀ ਸੀਗੀ। ਸਰਲਾ ਤੇ ਕ੍ਰਿਸ਼ਨ ਲਾਲ ਦਾ ਬੇਟਾ ਮਨੂ ਹੁਣ ਮੈਡੀਕਲ ਦੇ ਆਖਰੀ ਵਰ੍ਹੇ ਵਿੱਚ ਸੀਗਾ ਤੇ ਇੰਜ ਜਿਸ ਤਰ੍ਹਾਂ ਰਾਜਕੁਮਾਰੀ ਦੇ ਘਰ ਕਦੇ ਕਦੇ ਦੇਵ ਦਾ ਜਾਣਾ ਹੁੰਦਾ ਸੀਗਾ, ਉਸੇ ਤਰ੍ਹਾਂ ਮਨੂ ਦਾ ਵੀ ਆਉਣਾ ਹੁੰਦਾ ਸੀਗਾ। ਇੱਕ ਸ਼ਾਮ ਮਧੂ ਦੀ ਕਿਸੇ ਸਹੇਲੀ ਦੇ ਘਰ ਇੱਕ ਦਾਵਤ ਸੀਗੀ ਤੇ ਮਧੂ ਜਦੋਂ ਤਿਆਰ ਹੋਈ, ਰਾਜਕੁਮਾਰੀ ਉਹਦੇ ਵੱਲ ਦੇਖਦੀ ਰਹਿ ਗਈ ਸੀਗੀ। ਫਿਰ ਹੌਲੀ ਜਿਹੀ ਕਹਿਣ ਲੱਗੀ, ਮਧੂ, ਹੁਣ ਕਿਸੇ ਚੋਰ ਨੂੰ ਬੁਲਾਉਣਾ ਪਵੇਗਾ। ਮਧੂ ਨੇ ਮਾਂ ਵੱਲ ਦੇਖਿਆ, ਮਾਂ ਹੱਸ ਪਈ, ਕਹਿਣ ਲੱਗੀ, ਇਹ ਜੋ ਸਾਡੇ ਕੋਲ ਇੰਨੀ ਦੌਲਤ ਹੈ, ਸਾਂਭ ਨਹੀਂ ਹੋਣੀਗੀ, ਹੁਣ ਕਿਸੇ ਚੋਰ ਨੂੰ ਆਉਣਾ ਚਾਹੀਦਾ ਏ, ਆਵੇ ਤੇ ਇਹ ਚੁਰਾ ਕੇ ਲੈ ਜਾਵੇ। ਮਧੂ ਨੇ ਹੱਸ ਕੇ ਕਿਹਾ, ਮਾਂ ਦੀ ਛਾਤੀ ਨਾਲ ਸਿਰ ਲਾ ਦਿੱਤਾ ਸੀਗਾ। ਇੰਨੇ ਵਿੱਚ ਰਾਜਕੁਮਾਰੀ ਦੀ ਨਜ਼ਰ ਮਧੂ ਦੇ ਉਸ ਮੇਜ਼ 'ਤੇ ਪਈ ਇੱਕ ਕਿਤਾਬ 'ਤੇ ਪਈ ਤੇ ਇੱਕ ਨੁੱਕਰੇ ਛੋਟੀ ਜਿਹੀ ਮਨੂ ਦੀ ਤਸਵੀਰ ਵੱਲ ਵੀ ਪਈ ਸੀਗੀ। ਮਧੂ ਨੇ ਦੇਖਿਆ ਕਿ ਮਾਂ ਉਸ ਤਸਵੀਰ ਵੱਲ ਦੇਖ ਰਹੀ ਹੈ। ਉਸਨੇ ਸ਼ਰਮਾ ਕੇ ਮਾਂ ਦੀਆਂ ਬਾਹਾਂ ਵਿੱਚ ਆਪਣੀਆਂ ਅੱਖਾਂ ਛੁਪਾ ਲਈਆਂ। ਇਹੀ ਦਿਨ ਸਨ ਜਦੋਂ ਸਾਰਿਆਂ ਦੀ ਸਹਿਜ ਗੁਜ਼ਰਦੀ ਜ਼ਿੰਦਗੀ ਵਿੱਚ 1947 ਦਾ ਵਰ੍ਹਾ ਆ ਗਿਆ ਤੇ ਲੋਕਾਂ ਦੀ ਜ਼ਿੰਦਗੀ ਦਾ ਕਣ ਕਣ ਖਿੱਲਰ ਗਿਆ ਸੀਗਾ।
ਰੋਜ਼ ਦੀ ਖ਼ਬਰ ਹੁੰਦੀ ਕਿ ਅੱਜ ਕਿਸ ਸ਼ਹਿਰ ਦੇ ਹੱਥ ਝੁਲਸ ਗਏ ਹਨ, ਕਿਸ ਪਿੰਡ ਦੇ ਪੈਰ ਸੜ ਗਏ ਹਨ। ਇਹ ਗੱਲ ਉਹਨਾਂ ਦਿਨਾਂ ਦੀ ਹੈ। ਸਰਲਾ ਉਦਾਸ ਆਪਣੇ ਘਰ ਦੀ ਇੱਕ ਬਾਰੀ ਵਿੱਚ ਖਲੋਤੀ ਬਾਹਰ ਦੇਖੀ ਜਾ ਰਹੀ ਸੀਗੀ। ਉਹਦਾ ਚਿਹਰਾ ਉਤਰਿਆ ਹੋਇਆ ਸੀ ਕਿ ਇੰਨੇ ਵਿੱਚ ਦੇਖਿਆ ਦੇਵ ਆ ਰਹੇ ਹਨ। ਉਹ ਅੰਦਰ ਲੰਘਦਿਆਂ ਹੀ ਕਹਿਣ ਲੱਗੇ, "ਕੀ ਗੱਲ ਏ ਭਾਬੀ, ਇਸ ਵੇਲੇ ਬੁਲਾ ਭੇਜਿਆ ਈ? ਕ੍ਰਿਸ਼ਨ ਲਾਲ ਕਿੱਥੇ ਵੇ?" "ਉਹ ਰਮੇਸ਼ ਨੂੰ ਫ਼ੋਨ ਕਰਨ ਗਏ ਨੇ, ਮਨੂ ਅਜੇ ਤੱਕ ਨਹੀਂ ਆਇਆਗਾ। ਸੋਚਿਆ ਸ਼ਾਇਦ ਰਮੇਸ਼ ਦੇ ਘਰ ਹੀ ਹੋਵੇ, ਉਹ ਮਨੂ ਦਾ ਕਰੀਬੀ ਦੋਸਤ ਹੈ। ਕਰਫਿਊ ਲੱਗਣ ਤੋਂ ਪਹਿਲਾਂ ਉਹਨੂੰ ਆ ਜਾਣਾ ਚਾਹੀਦਾ ਸੀਗਾ। ਕੀ ਪਹਿਲੋਂ ਵੀ ਕਦੇ ਇੰਜ ਦੇਰ ਨਾਲ ਆਉਂਦਾ ਆ?" "ਹਾਂ, ਮਸਾਂ ਹੀ ਪਹੁੰਚਦਾ ਹੁੰਦਾ ਏ ਕਰਫਿਊ ਤੋਂ ਪਹਿਲਾਂ। ਅੱਜ ਤਾਂ ਕਹਿ ਕੇ ਗਿਆ ਸੀ ਕਿ ਰਾਤੀਂ ਨਹੀਂ ਆਏਗਾ।" ਇਹ ਕਹਿੰਦਿਆਂ ਸਰਲਾ ਦੀ ਆਵਾਜ਼ ਕੁਝ ਕੰਬ ਜਿਹੀ ਗਈ। ਉਹ ਦੇਵ ਨੂੰ ਇੱਕ ਪਾਸੇ ਲਿਜਾਂਦਿਆਂ ਕਹਿਣ ਲੱਗੀ, "ਅੱਜ ਜਦੋਂ ਮੈਂ ਉਹਦਾ ਮੇਜ਼ ਝਾੜ ਪੂੰਝਦੀ ਪਈ ਸਾਂ ਤਾਂ ਉੱਥੋਂ ਇੱਕ ਕਾਗਜ਼ ਲੱਭਾ ਏ। ਦੇਖੋ, ਇਹ ਕੀ ਲਿਖਿਆ ਹੋਇਆ ਏ, ਲਾਲ ਕੂਚਾ, ਓਕੇ ਟੂਡੇ। ਮੈਨੂੰ ਉਸ ਵੇਲੇ ਦੀ ਘਬਰਾਹਟ ਜਿਹੀ ਹੁੰਦੀ ਪਈ ਏ ਕਿ ਉਹ ਮੁਸਲਮਾਨਾਂ ਦੀ ਬਸਤੀ ਏ।" "ਠਹਿਰ ਭਾਬੀ, ਸੋਚਣ ਦੇ," ਦੇਵ ਨੇ ਕਿਹਾ ਤੇ ਉਸੇ ਸਾਹ ਵਿੱਚ ਆਖਿਆ, "ਨਹੀਂ, ਸੋਚਣ ਦਾ ਵੇਲਾ ਨਹੀਂਗਾ, ਮੈਂ ਉਹਦਾ ਪਤਾ ਕੱਢਣ ਲਈ ਜਾਂਦਾ ਹਾਂ।" "ਪਰ ਕਿੱਥੇ? ਹੁਣ ਕਰਫਿਊ ਲੱਗਣ ਵਾਲਾ ਏ," ਸਰਲਾ ਕਹਿ ਰਹੀ ਸੀਗੀ ਜਿਸ ਵੇਲੇ ਦੇਵ ਜਾਣ ਲਈ ਪਰਤ ਰਹੇ ਸਨ। ਸਰਲਾ ਨੇ ਅੱਗੇ ਹੋ ਕੇ ਦੇਵ ਦੀ ਬਾਂਹ ਫੜ ਲਈ ਤੇ "ਮੇਰੀ ਸਹੁੰ ਲੱਗੇ, ਜੇ ਲਾਲ ਕੂਚੇ ਜਾਓ ਤਾਂ ਮੈਂ ਤੁਹਾਨੂੰ ਉੱਥੇ ਨਹੀਂ ਜਾਣ ਦੇਣਾਗਾ।" "ਭਾਬੀ," ਦੇਵ ਨੇ ਮਿੰਨਤ ਜਿਹੀ ਨਾਲ ਕਿਹਾ ਤਾਂ ਸਰਲਾ ਨੇ ਬਾਂਹ ਛੱਡ ਦਿੱਤੀ ਸੀਗੀ, ਪਰ ਉਹ ਬੜੀ ਘਬਰਾਈ ਹੋਈ ਸੀਗੀ। ਹਨੇਰਾ ਪੈਰੋਂ ਪੈਰ ਜ਼ਮੀਨ ਉੱਤੇ ਉਤਰਦਾ ਪਿਆ ਸੀਗਾ। ਗਲੀਆਂ ਬਾਜ਼ਾਰ ਸੁੰਨੇ ਹੋ ਗਏ ਸਨ। ਜਦੋਂ ਗੱਡੀ ਚਲਾਉਂਦਿਆਂ ਦੇਵ ਨੇ ਆਪਣੇ ਕੋਟ ਦੇ ਬੋਝੇ ਵਿੱਚ ਰੱਖੇ ਹੋਏ ਕਰਫਿਊ ਪਾਸ ਨੂੰ ਟੋਹ ਕੇ ਦੇਖਿਆ ਤਾਂ ਲਾਲ ਕੂਚੇ ਪਹਿਰਾ ਲੱਗਾ ਹੋਇਆ ਸੀਗਾ, ਪਰ ਦੇਵ ਨੇ ਪਹਿਰੇ ਵਾਲਿਆਂ ਨੂੰ ਦੱਸਿਆ ਕਿ ਅੰਦਰ ਇੱਕ ਘਰ ਵਿੱਚ ਮਰੀਜ਼ ਨੂੰ ਦੇਖਣ ਜਾਣਾ ਏ ਤੇ ਗੱਡੀ ਬਾਹਰ ਇੱਕ ਪਾਸੇ ਕਰਕੇ ਉਹ ਪੈਦਲ ਭੀੜੀ ਗਲੀ ਵਿੱਚ ਚਲੇ ਗਏ। ਇੱਕ ਮਕਾਨ ਪਛਾਣਿਆ, ਬੂਹਾ ਖੜਕਾਇਆ, ਨਾਲ ਹੀ ਆਵਾਜ਼ ਦਿੱਤੀ, "ਬਸ਼ੀਰ ਅਹਿਮਦ, ਮੈਂ ਡਾਕਟਰ ਦੇਵ ਆਂ, ਬੂਹਾ ਖੋਲ੍ਹੋ।" ਬਸ਼ੀਰ ਅਹਿਮਦ ਨੇ ਦਰਵਾਜ਼ਾ ਖੋਲ੍ਹ ਦਿੱਤਾ, ਪਰ ਹੈਰਾਨ ਹੋਇਆ ਤਾਂ ਦੇਵ ਕਹਿਣ ਲੱਗੇ, "ਕੀ ਹਾਲ ਏ ਮਰੀਜ਼ ਦਾ?" "ਤੁਸੀਂ ਸੋਚਦੇ ਹੋਵੋਗੇ ਕਿ ਅੱਜ ਮੈਨੂੰ ਬੁਲਾਇਆ ਤਾਂ ਨਹੀਂ ਸੀਗਾ। ਗੱਲ ਇਹ ਵੇ ਕਿ ਇੱਥੋਂ ਕਰੀਬ ਹੀ ਇੱਕ ਮਰੀਜ਼ ਨੂੰ ਦੇਖਣ ਆਇਆ ਸਾਂ। ਉਹਦਾ ਆਪਰੇਸ਼ਨ ਹੋਣਾ ਸੀਗਾ ਤੇ ਸਮਾਨ ਤਿਆਰ ਨਹੀਂ ਸੀਗਾ, ਪਰ ਵਿੱਚ ਡੇਢ ਕੁ ਘੰਟਾ ਖਾਲੀ ਸੀਗਾ। ਸੋਚਿਆ ਤੇਰੇ ਕੋਲ ਵਕਤ ਗੁਜ਼ਾਰ ਜਾਏਗਾ, ਨਾਲੇ ਆਪਣੇ ਪੁਰਾਣੇ ਮਰੀਜ਼ ਨੂੰ ਦੇਖ ਲਵਾਂਗਾ। ਆਓ ਆਓ ਡਾਕਟਰ ਸਾਹਿਬ, ਇਹ ਤਾਂ ਮਿਹਰਬਾਨੀ ਕੀਤੀ ਆ ਜੇ।" ਬਸ਼ੀਰ ਆਖਦਾ ਕਿ ਪਿਆ ਸੀਗਾ ਕਿ ਜਿਸ ਵੇਲੇ ਬਾਹਰੋਂ ਕੁਝ ਲੋਕ ਆਏ ਤਾਂ ਆਉਂਦਿਆਂ ਹੀ ਕਹਿਣ ਲੱਗੇ, "ਅੱਜ ਅਚਾਨਕ ਇੰਨੀ ਮਿਹਰਬਾਨੀ ਕਿਉਂ ਡਾਕਟਰ ਸਾਹਿਬ?" ਦੇਵ ਹੱਸ ਪਏ, ਕਹਿਣ ਲੱਗੇ, "ਮਰੀਜ਼ ਦਾ ਹਾਲ ਚਾਲ ਪੁੱਛਣਾ ਮਿਹਰਬਾਨੀ ਨਹੀਂ ਹੁੰਦੀਗੀ।" ਇੱਕ ਖਾ ਕੇ ਬੋਲਿਆ, "ਮਰੀਜ਼ ਕਿ ਸ਼ਿਕਾਰ?" ਦੇਵ ਨੇ ਕਿਹਾ, "ਡਾਕਟਰ ਕਦੇ ਸ਼ਿਕਾਰ ਨਹੀਂ ਕਰਦੇਗੇ।" ਕੋਲੋਂ ਦੀ ਦੂਜਾ ਕਹਿਣ ਲੱਗਾ, "ਇਸ ਵੇਲੇ ਤੁਸੀਂ ਡਾਕਟਰ ਨਹੀਂ ਗੇ ਤੇ ਅਸੀਂ ਮਰੀਜ਼ ਨਹੀਂ ਗੇ। ਇਸ ਵੇਲੇ ਤੁਸੀਂ ਹਿੰਦੂ ਤੇ ਅਸੀਂ ਮੁਸਲਮਾਨ।" ਡਾਕਟਰ ਦੇਵ ਨੇ ਉਸੇ ਸੰਭਲੀ ਹੋਈ ਆਵਾਜ਼ ਵਿੱਚ ਕਿਹਾ, "ਡਾਕਟਰ ਹਮੇਸ਼ਾ ਡਾਕਟਰ ਹੁੰਦਾ ਏ, ਮਰੀਜ਼ ਮਰੀਜ਼ ਹੁੰਦਾ ਏ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ। ਸਾਨੂੰ ਤੁਹਾਡੇ ਉੱਤੇ ਸੁਭਾਅ ਏ, ਇੱਕ ਦੀ ਆਵਾਜ਼ ਕੌੜੀ ਹੋ ਗਈ ਸੀਗੀ। ਕਾਰਨ? ਦੇਵ ਨੇ ਪੁੱਛਿਆ ਤਾਂ ਉਹ ਬੋਲਿਆ, ਇਸ ਲਈ ਕਿ ਵੇਲਾ ਪੈਣ ਤੇ ਹਿੰਦੂ ਹਮੇਸ਼ਾ ਹਿੰਦੂ ਹੁੰਦਾ ਹੈ ਤੇ ਮੁਸਲਮਾਨ ਹਮੇਸ਼ਾ ਮੁਸਲਮਾਨ। ਡਾਕਟਰ ਦੇਵ ਨੇ ਫੇਰ ਨਿੰਮੀ ਪਰ ਪੱਕੀ ਆਵਾਜ਼ ਵਿੱਚ ਕਿਹਾ, ਪਰ ਇਨਸਾਨ ਹਮੇਸ਼ਾ ਇਨਸਾਨ ਹੁੰਦਾ ਏ। ਕੋਲੋਂ ਦੀ ਬਸ਼ੀਰ ਅਹਿਮਦ ਕਹਿਣ ਲੱਗਾ, ਮੈਂ ਮੁਆਫ਼ੀ ਚਾਹੁੰਦਾ ਹਾਂ ਡਾਕਟਰ ਸਾਹਿਬ, ਤੁਸਾਂ ਮੇਰੇ ਘਰ ਦੇ ਚਿਰਾਗ ਨੂੰ ਜ਼ਿੰਦਗੀ ਦਿੱਤੀ ਏ, ਮੈਂ ਅਹਿਸਾਨਮੰਦ ਹਾਂ, ਪਰ ਅੱਜ ਹਾਲਾਤ ਮੇਰੇ ਵੱਸ ਵਿੱਚ ਨਹੀਂ ਗੇ, ਸਾਨੂੰ ਤਲਾਸ਼ੀ ਦੇ ਦਿਓ। ਬਾਹਰੋਂ ਆਉਣ ਵਾਲਿਆਂ ਨੇ ਕਿਹਾ ਤਾਂ ਡਾਕਟਰ ਨੇ ਆਪਣੇ ਕੋਟ ਲਾਹ ਕੇ ਧਰ ਦਿੱਤਾ ਤੇ ਖੜ੍ਹੇ ਹੋ ਗਏ ਸੀਗੇ। ਦੇਖੋ, ਇੱਕ ਜਣਾ ਜ਼ਰਾ ਠਰਮੇ ਨਾਲ ਬੋਲਿਆ, ਅੱਜ ਸਾਨੂੰ ਖ਼ਬਰ ਮਿਲੀ ਏ ਕਿ ਇਸ ਮੁਹੱਲੇ 'ਤੇ ਹਮਲਾ ਕੀਤਾ ਜਾਵੇਗਾ। ਤੇ ਫੇਰ ਬੋਲਣ ਵਾਲੇ ਦੀ ਆਵਾਜ਼ ਕੌੜੀ ਹੋ ਗਈ, ਅਸੀਂ ਵੀ ਤਿਆਰ ਬੈਠੇ ਹਾਂ, ਛੁਰੇ, ਚਾਕੂ, ਗੈਸ, ਗੋਲੀ ਸਭ ਕੁਝ ਤਿਆਰ ਹੈ। ਡਾਕਟਰ ਦੇਵ ਨੇ ਆਪਣੇ ਸਟੈਥੋਸਕੋਪ ਦਾ ਡੱਬਾ ਤੇ ਦਵਾਈਆਂ ਦਾ ਡੱਬਾ ਇੱਕ ਪਾਸੇ ਧਰਦਿਆਂ ਕਿਹਾ, ਅੱਛਾ ਇਹ ਗੱਲ ਏ, ਤਾਂ ਤੇ ਮੈਨੂੰ ਤੁਹਾਡੇ ਕੋਲ ਰਹਿਣਾ ਚਾਹੀਦਾ ਏ ਤੁਹਾਡੀ ਮਦਦ ਵਾਸਤੇ। ਦੋ ਜਣੇ ਉੱਚੀ ਸਾਰੀ ਹੱਸ ਪਏ, ਕਿਉਂ ਮਜ਼ਾਕ ਕਰਦੇ ਹੋ ਡਾਕਟਰ ਸਾਹਿਬ, ਸਾਡੇ ਕੋਲ ਪਿਸਤੌਲ ਵੀ ਨੇ, ਤੁਸੀਂ ਖਾਲੀ ਹੱਥ ਸਾਡੀ ਕੀ ਮਦਦ ਕਰੋਗੇ? ਡਾਕਟਰ ਦੇਵ ਨੇ ਮੁਸਕਰਾਉਂਦੇ ਹੋਏ ਆਖਿਆ, ਪਰ ਦੋਸਤੋ, ਤੁਹਾਡੇ ਕੋਲ ਮਰ੍ਹਮ ਕੋਈ ਨਹੀਂ ਗੀ। ਇੰਨੇ ਵਿੱਚ ਗਲੀ ਵੱਲੋਂ ਰੌਲਾ ਜਿਹਾ ਉੱਠਿਆ, ਨਾਲ ਹੀ ਆਵਾਜ਼ਾਂ, ਉਹ ਆ ਗਏ। ਕਮਰੇ ਵਿੱਚ ਖਲੋਤੇ ਲੋਕ ਬਾਹਰ ਨੂੰ ਦੌੜੇ ਤਾਂ ਦੇਵ ਵੀ ਉਹਨਾਂ ਨਾਲ ਹੀ ਸਨ। ਦੇਖਿਆ ਕੁਝ ਓਪਰੇ ਲੋਕ ਗਲੀ ਵਿੱਚ ਦਾਖ਼ਲ ਹੋ ਰਹੇ ਸਨ। ਖ਼ਬਰਦਾਰ! ਡਾਕਟਰ ਦੇਵ ਦੀ ਆਵਾਜ਼ ਗਰਜ ਕੇ ਬਾਹਰੋਂ ਦੀ ਆਉਣ ਵਾਲਿਆਂ ਅੱਗੇ ਜਿਵੇਂ ਡੱਕੇ ਬੰਨ੍ਹ ਕੇ ਖਲੋ ਗਈ ਸੀਗੀ ਤਾਂ ਹੱਲਾ ਬੋਲਣ ਵਾਲਿਆਂ ਵਿੱਚੋਂ ਘਬਰਾ ਕੇ ਇੱਕ ਆਵਾਜ਼ ਆਈ, ਚਾਚਾ ਜੀ। ਇੰਨੇ ਵਿੱਚ ਕਿਸੇ ਮਕਾਨ ਦੀ ਛੱਤ ਵੱਲੋਂ ਇੱਕ ਇੱਟ ਹਮਲਾ ਕਰਨ ਵਾਲਿਆਂ ਦੇ ਪਾਸੇ ਡਿੱਗੀ ਤਾਂ ਉਹ ਲੋਕ ਤਿੱਖੇ ਪੈਰੀਂ ਅੱਗੇ ਨੂੰ ਹੋ ਗਏ ਸੀਗੇ। ਡਾਕਟਰ ਦੇਵ ਇੱਕ ਕੰਧ ਵਾਂਗ ਉਹਨਾਂ ਦੇ ਸਾਹਮਣੇ ਖਲੋਤੇ ਸਨ, ਕਹਿ ਰਹੇ ਸਨ, ਪਹਿਲੋਂ ਮੈਨੂੰ ਗੋਲੀ ਮਾਰੋ ਤੇ ਫਿਰ ਅੱਗੇ ਵਧਣਾ। ਗਲੀ ਬਹੁਤ ਭੀੜੀ ਸੀਗੀ ਤੇ ਲੋਕਾਂ ਨੇ ਦੇਖਿਆ ਬਾਹਰੋਂ ਦੀ ਆਏ ਲੋਕ ਬਾਹਰ ਨੂੰ ਹੀ ਪਰਤ ਰਹੇ ਸਨ। ਗਲੀ ਦੇ ਲੋਕਾਂ ਨੂੰ ਯਕੀਨ ਨਹੀਂ ਸੀ ਬੱਝ ਰਿਹਾ ਕਿ ਕੁਝ ਮਿੰਟਾਂ ਵਿੱਚ ਹੀ ਇਹ ਕਿਵੇਂ ਹੋ ਗਿਆ ਹੈ। ਹੁਣ ਗਲੀ ਖਾਲੀ ਸੀਗੀ, ਸਿਰਫ ਗਲੀ ਵਾਲੇ ਸਨ ਤੇ ਡਾਕਟਰ ਦੇਵ ਸਨ। ਕੋਈ ਉਹਨੂੰ ਫੜ ਲਿਆਇਆ ਆ ਜਿਹਨੇ ਘਰ ਦੀ ਛੱਤ ਤੋਂ ਇੱਕ ਇੱਟ ਸੁੱਟ ਦਿੱਤੀ ਸੀ ਤੇ ਉਹ ਡਾਕਟਰ ਦੇਵ ਨੂੰ ਆਖਣ ਲੱਗਾ, ਉਹ ਤੁਹਾਡਾ ਮੁਜਰਮ ਹੈ, ਇਹਨੂੰ ਜੋ ਚਾਹੋ ਸਜ਼ਾ ਦਿਓ, ਅੱਜ ਤੁਸਾਂ ਸਾਡੀ ਜਾਨ ਬਚਾਈ ਏ। ਡਾਕਟਰ ਦੇਵ ਦੀ ਆਵਾਜ਼ ਸ਼ਾਂਤ ਸੀਗੀ ਪਰ ਜ਼ਰਾ ਕੁ ਭਰੀ ਹੋਈ ਵੀ ਸੀਗੀ। ਕਹਿਣ ਲੱਗੇ, ਜੇ ਤੁਸੀਂ ਇੰਜ ਸੋਚਦੇ ਹੋ ਤਾਂ ਇਹੀ ਸਜ਼ਾ ਮੰਨ ਲਵੋ ਕਿ ਸਾਰੇ ਹਥਿਆਰ ਤੇ ਗੋਲੀ ਬਰੂਦ ਜ਼ਾਇਆ ਕਰ ਦਿਓ। ਇੰਨਾ ਕਹਿੰਦੇ ਦੇਵ ਗਲੀ ਤੋਂ ਬਾਹਰ ਚਲੇ ਗਏ। ਦੇਖਿਆ ਗੱਡੀ ਜਿਸ ਪਾਸੇ ਇਕਲਵਾਂਝੇ ਰੱਖੀ ਸੀਗੀ ਉੱਥੇ ਸਹੀ ਸਲਾਮਤ ਸੀਗੀ ਤੇ ਵੇਖਿਆ ਕਿ ਪਿੱਛੇ ਪਿੱਛੇ ਕੋਈ ਉਹਨਾਂ ਦੀਆਂ ਦਵਾਈਆਂ ਵਾਲੇ ਡੱਬੇ ਤੇ ਉਹਨਾਂ ਦੀ ਕੋਟ ਲੈ ਕੇ ਆ ਰਿਹਾ ਸੀਗਾ। ਸਵੇਰ ਹੋਣ ਤੇ ਕਰਫਿਊ ਹਟਿਆ ਤਾਂ ਮਨੂ ਘਰ ਆਇਆ ਸੀਗਾ, ਪਰ ਉਹਦਾ ਚਿਹਰਾ ਉਤਰਿਆ ਹੋਇਆ ਸੀਗਾ, ਇੰਜ ਜਿਵੇਂ ਲੰਮੀ ਬਿਮਾਰੀ ਤੋਂ ਉੱਠਿਆ ਹੋਵੇ। ਕ੍ਰਿਸ਼ਨ ਲਾਲ ਰਾਤੀਂ ਸੌਂ ਨਹੀਂ ਸਨ ਸਕੇਗੇ। ਹੁਣੇ ਜਿਹੇ ਅੱਖ ਲੱਗੀ ਸੀਗੀ, ਪਰ ਸਰਲਾ ਨੇ ਮਨੂ ਨੂੰ ਆਉਂਦਿਆਂ ਦੇਖਿਆ ਸੀ ਤੇ ਹੁਣ ਉਹਦੇ ਮੂੰਹ ਵੱਲ ਦੇਖਦੀ ਘਬਰਾ ਗਈ ਸੀਗੀ। ਮਨੂ ਸਿੱਧਾ ਆਪਣੇ ਕਮਰੇ ਦੀ ਆਪਣੀ ਮੰਜੀ ਵੱਲ ਗਿਆ ਤੇ ਫਿਰ ਮੂਧਾ ਜਿਹਾ ਲੇਟ ਕੇ ਬੀਤੇ ਦਿਨ ਵਿੱਚ ਉਤਰ ਗਿਆ ਸੀਗਾ। ਅੱਜ ਕੁਝ ਵੀ ਪਕੜ ਵਿੱਚ ਨਹੀਂ ਸੀ ਆ ਰਿਹਾ ਕਿ ਪਿਛਲੇ ਦਿਨੀਂ ਉਹ ਜੋ ਧਰਮ ਰੱਖਿਆ ਸਭਾ ਵਿੱਚ ਸ਼ਾਮਲ ਹੋਇਆ ਸੀ, ਉਹ ਸਭ ਕੁਝ ਕੀ ਸੀਗਾ। ਸਰਲਾ ਨੇ ਕੋਲ ਆ ਕੇ ਮਨੂ ਦੀ ਪਿੱਠ 'ਤੇ ਹੱਥ ਰੱਖਿਆ ਤਾਂ ਮਨੂ ਨੇ ਸਿਰ ਚੱਕਿਆ ਤੇ ਹੈਰਾਨੀਆਂ ਜਿਹੀਆਂ ਅੱਖਾਂ ਨਾਲ ਮਾਂ ਵੱਲ ਦੇਖਿਆ। ਮਾਂ ਪੁੱਛ ਰਹੀ ਸੀ, ਮਨੂ ਕੀ ਹੋਇਆ ਏ? ਤੇ ਮਨੂ ਨੇ ਕੁਝ ਸੰਭਲ ਕੇ ਕਿਹਾ, ਮੰਮੀ ਕੁਝ ਨਹੀਂ ਹੋਇਆਗਾ, ਥੱਕ ਗਿਆ ਵਾਂ, ਕੁਝ ਖਾਣ ਨੂੰ ਦੇ। ਮਨੂ ਜਾਣਦਾ ਸੀਗਾ ਕਿ ਜਦੋਂ ਉਹ ਪਿਆਰ ਨਾਲ ਮਾਂ ਨੂੰ ਅੰਮੀ ਕਹਿੰਦਾ ਏ ਤਾਂ ਮਾਂ ਹੋਰ ਵੀ ਬਹੁਤੇ ਮੋਹ ਵਿੱਚ ਭਿੱਜ ਜਾਂਦੀ ਸੀ ਤੇ ਕਹਿਣ ਲੱਗਾ, ਅੰਮੀ ਛੇਤੀ ਨਾਲ ਕੁਝ ਖਾਣ ਨੂੰ ਦੇ, ਮੈਂ ਜ਼ਰਾ ਚਾਚਾ ਜੀ ਵੱਲ ਜਾਣਾ ਏ। ਸਰਲਾ ਨੇ ਛੇਤੀ ਨਾਲ ਦੁੱਧ ਦਾ ਗਲਾਸ ਆਂਦਾ, ਨਾਲ ਹਲਵਾ ਤੱਤਾ ਕਰਕੇ ਲੈ ਆਈ ਸੀਗੀ ਤੇ ਮਨੂ ਦੇ ਕੋਲ ਮੰਜੀ ਉੱਤੇ ਰੱਸੀ ਉੱਤੇ ਬਹਿੰਦੀ ਹੋਈ ਕਹਿਣ ਲੱਗੀ, ਤੇਰੇ ਦੇਵ ਚਾਚਾ ਰਾਤੀ ਖੌਰੇ ਕਿੱਥੇ ਕਿੱਥੇ ਗਏ ਹੋਣਗੇ ਤੈਨੂੰ ਲੱਭਣ ਲਈ। ਮਨੂ ਦੀ ਆਵਾਜ਼ ਘਬਰਾ ਗਈ ਸੀਗੀ, ਮੈਨੂੰ ਲੱਭਣ ਲਈ? ਕਿਉਂ? ਸਰਲਾ ਨੇ ਫਿਰ ਪੁੱਛਿਆ ਤੇ ਬੋਲਿਆ, ਮੈਂ ਹੀ ਘਬਰਾ ਕੇ ਉਹਨਾਂ ਨੂੰ ਬੁਲਾਇਆ ਸੀਗਾ। ਤੇਰੇ ਕਾਗਜ਼ਾਂ ਵਿੱਚੋਂ ਇੱਕ ਕਾਗਜ਼ ਮਿਲਿਆ ਸੀਗਾ ਤੇ ਮੈਂ ਪੜ੍ਹ ਕੇ ਡਰ ਗਈ ਸਾਂ। ਕਾਗਜ਼ ਉੱਤੇ ਹੋਰ ਕੁਝ ਨਹੀਂ ਸੀ ਲਿਖਿਆ ਹੋਇਆ, ਪਰ ਲਾਲ ਕੂਚਾ ਲਿਖਿਆ ਹੋਇਆ ਸੀਗਾ। ਉਹ ਤਾਂ ਨਿਰਾ ਮੁਸਲਮਾਨਾਂ ਦਾ ਇਲਾਕਾ ਸੀਗਾ, ਇਸੇ ਲਈ ਡਰ ਗਈ ਸਾਂ। ਮਨੂ ਦੀਆਂ ਅੱਖਾਂ ਕੰਧ ਵੱਲ ਦੇਖਣ ਲੱਗੀਆਂ ਤਾਂ ਜਾਪਿਆ ਉਹ ਕੰਧ ਉੱਤੇ ਜੰਮ ਗਈਆਂ ਹਨ। ਪੂਰਾ ਰਸਤਾ ਮਨੂ ਦੇ ਪੈਰ ਥੜਕਦੇ ਰਹੇ ਤੇ ਜਦੋਂ ਉਹ ਦੇਵ ਚਾਚਾ ਦੇ ਕੋਲ ਪਹੁੰਚਿਆ ਤਾਂ ਉਹ ਸੁੱਤੇ ਪਏ ਸਨ। ਮਨੂ ਨੂੰ ਘਬਰਾਹਟ ਹੋਈ, ਸ਼ਾਇਦ ਉਹਨਾਂ ਦੀ ਤਬੀਅਤ ਠੀਕ ਨਹੀਂ। ਰਾਤ ਵਾਲੀ ਘਟਨਾ ਉਹ ਉਹਨੂੰ ਕਦੇ ਮੁਆਫ਼ ਨਹੀਂ ਕਰਨਗੇ। ਮੂੰਹੋਂ ਹੌਲੀ ਜਿਹੀ ਮਿੰਨਤ ਵਰਗੀ ਆਵਾਜ਼ ਵਿੱਚ ਨਿਕਲਿਆ, ਚਾਚਾ ਜੀ। ਆ ਮਨੂ, ਮੈਂ ਜਾਗਦਾ ਹਾਂ, ਦੇਵ ਨੇ ਕਿਹਾ, ਪਰ ਮੰਜੀ ਤੋਂ ਉੱਠੇ ਨਹੀਂ। ਕਹਿਣ ਲੱਗੇ, ਹੁਣ ਜਿਉਣ ਲਈ ਜੀਅ ਨਹੀਂ ਕਰਦਾ ਮਨੂ, ਇਹ ਸਭ ਕੁਝ ਦੇਖਿਆ ਨਹੀਂ ਜਾਂਦਾ ਗਾ। ਮੈਨੂੰ ਮਾਫ਼ ਕਰ ਦਿਓ ਚਾਚਾ ਜੀ, ਮਨੂ ਕਹਿ ਰਿਹਾ ਸੀਗਾ। ਜਿਸ ਵੇਲੇ ਦੇਵ ਨੇ ਅਖਬਾਰ ਵੱਲ ਇਸ਼ਾਰਾ ਕੀਤਾ, ਅੱਜ ਅਖਬਾਰ ਦੇਖਿਆ ਈ, ਸਟੇਸ਼ਨ ਉੱਤੇ ਪੂਰੀ ਗੱਡੀ ਲਾਸ਼ਾਂ ਨਾਲ ਭਰੀ ਹੋਈ ਆਈ ਏ। ਇੰਨੇ ਵਿੱਚ ਟੈਲੀਫੋਨ ਦੀ ਘੰਟੀ ਖੜਕੀ। ਮਨੂ ਨੇ ਫੋਨ ਸੁਣਿਆ ਤੇ ਕਿਹਾ, ਚਾਚਾ ਜੀ ਤੁਹਾਨੂੰ ਹਸਪਤਾਲ ਬੁਲਾ ਰਹੇ ਨੇ, ਉੱਥੇ ਬਹੁਤ ਸਾਰੇ ਜ਼ਖਮੀ ਲੋਕ ਲਿਆਂਦੇ ਜਾ ਰਹੇ ਨੇ। ਦੇਵ ਕੁਝ ਦੇਰ ਖਾਮੋਸ਼ ਰਹੇ, ਫਿਰ ਕਹਿਣ ਲੱਗੇ, ਇਹਨਾਂ ਜ਼ਖਮੀਆਂ ਦੇ ਸਾਹਮਣੇ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ? ਉਹ ਕੀ ਕਹਿਣਗੇ, ਅੱਜ ਇਹ ਇਨਸਾਨ ਸਾਨੂੰ ਪੱਟੀਆਂ ਬੰਨ੍ਹਣ ਆਇਆ ਵੇ, ਕੱਲ੍ਹ ਇਹੋ ਸਾਡੀ ਛਾਤੀ 'ਚ ਗੋਲੀਆਂ ਚਲਾ ਰਿਹਾ ਸੀਗਾ, ਇਹੋ ਨੱਕ ਅੱਖਾਂ ਉਹਦੀਆਂ ਸਨ। ਮਨੂ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਤਾਂ ਦੇਵ ਕਹਿਣ ਲੱਗੇ, ਦੇਖ ਮਨੂ, ਨਫ਼ਰਤ ਦੇ ਦਾਗ ਨਫ਼ਰਤ ਦੇ ਪਾਣੀ ਨਾਲ ਨਹੀਂ ਧੋਤੇ ਜਾ ਸਕਦੇਗੇ।